ਪਟਿਆਲਾ ਦੇ ਇੱਕ ਧਾਰਮਿਕ ਸਥਾਨ ਤੇ ਕੋਲ ਟਾਵਰ ਲੱਗਿਆ ਹੋਇਆ ਸੀ ਜਿਹੜਾ ਕਿ ਅਚਾਨਕ ਟਾਵਰ ਦੀ ਤਾਰਾਂ ਟੁੱਟਣ ਕਾਰਨ ਨਿਚੇ ਗਿਰ ਗਿਆ ਟਾਵਰ ਦੇ ਲਪੇਟ ਦੇ ਵਿੱਚ ਆਣ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰ ਇਨਸਾਫ ਦੀ ਲਗਾ ਰਿਹਾ ਹੈ ਗੋਹਾਰ ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ ਤੁਸੀਂ ਵੀ ਸੁਣੋ ਕੁਰਿੰਦਜੀ ਕੀ ਹਸਤਾ ਹੋਇਆ ਜੀ ਇਹ ਮੈਂ ਬਤੌਰ ਚਰਚ ਪ੍ਰੈਜ਼ੀਡੈਂਟ ਪਟਿਆਲਾ ਜੀ ਸਾਡੀ ਚਰਚ ਦੇ ਵਿੱਚ ਵਿਸ਼ਵਾਸੀ 2 ਸਾਲ ਤੋਂ ਆ ਰਹੇ ਨੇ ਉੱਥੇ ਲੰਗਰ ਦੀ ਸੇਵਾ ਕਰਦੇ ਨੇ ਤੇ ਮੁੰਡਾ ਆराधना ਕਰਦਾ ਸੀਗਾ ਕੱਲ ਕਿੱਥੇ ਸੜਾ ਜਿਹੜਾ ਟਾਵਰ ਇੱਥੇ ਲੱ ਲੱ ਕਿਹਾ ਸੀ ਇਹ ਤਾਂ ਵਾਈਫਾਈ ਚਰਚ ਕੰਮ ਕਰਦਾ ਸੀ ਉਹ ਟਾਵਰ ਦੀਆਂ ਰਿਪਟਾਂ ਨਾਲ ਦੇ ਗਵਾਂਡੀ ਨੇ ਪੜਤੀਆਂ ਸਾਨੂੰ ਕਿਸੇ ਤੋਂ ਪਤਾ ਲੱਗਿਆ ਅਸੀਂ ਉਹਨੂੰ ਕਿਹਾ ਵੀ ਕਹਿੰਦਾ ਮੈਂ ਠੀਕ ਕਰਾ ਦੇਣਾ ਇਹਨੂੰ ਬਿਟਵੀਨ ਆ ਜਾਂ ਬੰਦ ਕੀ ਸੀ ਉੱਤੇ ਬੰਦਗੀ ਦੌਰਾਨ ਰਾਣਾਦੋ ਨੇ ਨਾ ਮੀਚ ਖੜਾ ਗਿਆ ਹਾਦਸਾ ਵਾਪਰ ਗਿਆ ਉਹ ਟਾਵਰ गिर ਗਿਆ ਇਹ ਬੱਚੇ ਦੇ ਸਿਰ ਤੇ ਉੱਤੇ ਅਸੀਂ ਫਟਾਫਟ ਇਹਨੂੰ ਚੱਕ ਕੇ ਹਸਪੀਟਲ ਚ ਲੈ ਜਾਂਦਾ ਮਸੀਹ ਸ਼ਾਹ ਭਾਈ ਸਾਹਿਬ ਚ ਪੂਰਾ ਰੋਸ ਹੈ ਅਸੀਂ ਚੰਨੇ ਆ ਵੀ ਜਿਹੜੇ ਬੰਦੇ ਨੇ ਰਿਫਟਾ ਪੱਟੀਆਂ ਉਹ ਤੇ ਸਖਤ ਸਖਤ ਕਾਰਵਾਈ ਹੋਈ ਹੈ ਅਧੀ ਅਨੰਦਲੀ ਕਰਕੇ ਇੱਕ ਬੱਚੇ ਦੀ ਜਾਨ ਗਈ ਹੈ ਟਾਵਰ ਨੂੰ 3 ਸਾਲ ਹੋ ਗਏ ਲਗੇ ਨੂੰ ਕਿੰਨੀਆਂ ਮਈਆਂ ਚੱਖਾਂ ਨੇ ਹਨੇਰੀਆਂ ਆਈਆਂ ਕਿਤੇ ਵੀ ਕੁਝ ਨਹੀਂ ਹੋਇਆ ਅਜੇ ਤੱਕ ਉਹ ਚਰਚ ਚ ਇਸ ਤਰ੍ਹਾਂ ਫੋਟੋਆਂ ਨਾਲ ਹੀ ਕਰਕੇ ਇਹ ਬਸਾਂ ਦਾ ਬੱਚਾ ਸੀ ਜੀ 16 ਸਾਲ ਦਾ ਬੱਚਾ ਜੀ ਜੀ ਨਾਮ ਪ੍ਰੇਮਿੰਦਰ ਸਿੰਘ ਕਿੱਥੇ ਦਾ ਰਹਿਣ ਵਾਲਾ ਸੀ ਇਹ ਛੜੀ ਚਰਚ ਕੋਸਰੋ ਮੜਾ ਬਣੇਮਿੰਦਰ ਅੱਜ ਕੀ ਸਮਾਗਮ ਕੀ ਚੱਲ ਰਿਹਾ ਸੀਗਾ ਸਾਡੀ ਐਤਵਾਰ ਨੂੰ ਚਰਚ ਦਾ ਬੰਦ ਕੀ ਹੁੰਦੀ ਹੈ ਜੀ ਉਸ ਦਰਾਂ ਨੇ ਹਾਸਾ ਉਸ ਦਰਾਂ ਨੇ ਕਿੰਨੇ ਕੁ ਲੋਕ ਇਸ ਤੇ ਜੱਪੀ ਹੋਏ ਕੋਈ ਰਖਮੀ ਨਹੀਂ ਹੋਇਆ ਜੀ ਦੋ ਜਣੇ ਹੋਏ ਸੀਗੇ ਇੱਕ ਬਿਲਕੁਲ ਠੀਕ ਹੈ ਜੀ ਠੀਕ ਹੈ ਜੀ ਇੱਕ ਤਾਂ ਬਿਲਕੁਲ ਠੀਕ ਹੈ ਮੋੜੇ ਤੇ ਲੱਗੀ ਸੀ ਸੀਟੀਜ਼ ਕੈਂਡੀ ਰਿਪੋਰਟ ਹਾਣੀ ਬਾਕੀ ਹੈ ਇਹਦੇ ਸਿਰ ਤੇ ਲੱਗੀ ਇਹਦੀ ਇਹ ਟਾਵਰ ਕਿਹਦੀ ਜਗ੍ਹਾ ਦੇ ਵਿੱਚ ਕਿਹੜੀ ਜਗ੍ਹਾ ਦੇ ਵਿੱਚ ਚਾ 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 ਆ ਮੈਂ ਤੁਹਾਡਾ ਮੇਰੇ ਨਾਲ ਲਾਲ ਸਿੰਘ ਆ ਜੀ ਲਾਲ ਸਿੰਘ ਜੀ ਪੂਰਾ ਮਾਮਲਾ ਕੀ ਹੋਇਆ ਅੱਜ ਪੂਰਾ ਮਾਮਲਾ ਇਹੀ ਹੈ ਜੀ ਮੈਂ ਇਹ ਰਜਿੰਦਰ ਸਿੰਘ ਜੋ ਹੈ ਮੇਰੇ ਭਰਾ ਦੇ ਭਰਾ ਦਾ ਪੁੱਤ ਹੈ ਜਾਨੀ ਕਿ ਮੇਰਾ ਵੀ ਪੁੱਤ ਹੈ ਸੀਗਾ ਜੀ ਤੇ ਇਹ ਪਤਾ ਨਹੀਂ ਕਿੰਨੇ ਚਿਰ ਤੋਂ ਕਿਸੇ ਦਾ ਮਗਰਮਗਰ ਲੱਗ ਕੇ ਇਹ ਚਰਚਾ ਵਾਲਿਆਂ ਦੇ ਨਾਲ ਆਲੇ-ਹਿਦੇ ਨਾਲ ਜੁੜੇ ਹੋਏ ਨੇ ਸਾਨੂੰ ਵੀ ਕਈ ਵਾਰ ਇਹਨੇ ਮੈਂ ਮੇਰੇ ਨਾਲ ਲਾਲ ਸਿੰਘ ਆ ਮੈਂ ਗੁਰਸਿੱਖ ਪਰਿਵਾਰ ਦੇ ਵਿੱਚੋਂ ਆ ਸੀ ਗੁਰੂ ਘਰ ਨਾਲ ਜੁੜੇ ਹੋਏ ਆ ਸਾਨੂੰ ਵੀ ਕਈ ਵਾਰ ਇਹਨੇ ਪ੍ਰੈਸ਼ਰ ਪਾਇਆ ਵੀ ਸਾਡੇ ਇਸ ਚਰਚੇ ਦੇ ਵਿੱਚ ਆਓ ਸਾਡੇ ਨਾਲ ਇਹਨਾਂ ਨਾਲ ਜੁੜੋ ਸਾਨੂੰ ਕਹ ਵੀ ਨਹੀਂ ਜੋ ਸਾਡਾ ਧਰਮ ਕਹਿੰਦਾ ਸੀ ਜੋ ਧਰਮ ਦੇ ਵਿੱਚ ਸਾਨੂੰ ਪੈਦਾ ਹੋਇਆ ਅਸੀਂ ਉਸੇ ਦੇ ਨਾਲ ਜੋ ਉਸੇ ਦੇ ਵਿੱਚ ਰਹਿਣਾ ਸਾਨੂੰ ਕਿਸੇ ਦੀ ਕੋਈ ਜ਼ਰੂਰਤ ਨਹੀਂ ਗੁਰੂ ਘਰ ਨੂੰ ਮੰਨਦੇ ਆ ਸਾਡੇ ਉਹਦੇ ਨਾਲ ਸ਼ਰਦਾ ਜੀ ਉਹਦੇ ਮੁਤਾਬਕ ਲੈ ਕੇ ਇਹ ਪਤਾ ਨਹੀਂ ਮੈਨੂੰ ਇਹ ਜਿਹਦਾ ਜਿਹਦਾ ਬੇਟਾ ਪੂਰਾ ਹੋਇਆ ਇਹ ਭਤੀਜਾ ਮੇਰਾ ਇਹ ਵੀ ਮੈਨੂੰ ਕਈ ਵਾਰ ਕਹਿੰਦਾ ਰਿਹਾ ਚਾਚਾ ਜੀ ਤੁਸੀਂ ਨਾਲ ਚਲੋ ਨਾਲ ਚਲੋ ਸਾਡੇ ਚਰਚਾ ਚਲੋ ਪਸ ਨਹੀਂ ਸਾਨੂੰ ਨਹੀਂ ਲੋੜ ਇਸ ਚੀਜ਼ ਦੀ ਫਿਰ ਅੱਜ ਇਹ ਬਾਹਰ ਐਤਵਾਰ ਹਰ ਵੀਰਵਾਰ ਉੱਥੇ ਚਰਚੇ ਦੇ ਵਿੱਚ ਲੈ ਕੇ ਬੱਚਿਆਂ ਨੂੰ ਬੜੇ ਰਹਿੰਦੇ ਨੇ ਪਤਾ ਨਹੀਂ ਕੀ ਚੱਕਰ ਆ ਜੀ ਉੱਥੇ ਕੋ ਤੇਰੇ ਕੋਈ ਪੈਸਾ ਵੀ ਦੰਦੇ ਨੇ ਆਈ ਵਾਰ ਇਹ ਉਹ ਲੈ ਕੇ ਆਂਦੇ ਨੇ ਆਈ ਐਂ ਤੋਰ ਘਰ ਹੀ ਲਿਆਦੇ ਨੇ ਕੋਈ ਉਥੇ ਦਾਲ ਸਬਜ਼ੀ ਜੋ ਕੁਛ ਬਚਦੀ ਸਾਨੂੰ ਵੀ ਦੰਦੇ ਰਸੇ ਲੰਦੇ ਨਹੀਂ ਅਸੀਂ ਕਸਨ ਨਹੀਂ ਜੋ ਗੁਰੂ ਸਾਹਿਬ ਸਾਨੂੰ ਦੇ ਰਹੇ ਨੇ ਦਾਲ ਫੁੱਲ ਕਸਨ ਉਸੇ ਵਿੱਚ ਅਸੀਂ ਰਾਜ਼ੀ ਆਂ ਸਾਡੀ ਅਸੀਂ ਇਹ ਮੰਗ ਕਰਦੇ ਆ ਜੀ ਅਸੀਂ ਸਾਨੂੰ ਆਪਣਾ ਇਨਸਾਫ ਚਾਹੀਦਾ ਸਾਨੂੰ ਆਪਣਾ ਕਿਉਂਕਿ ਜੋ ਇਸ ਨੇ ਸਾਡਾ ਬੱਚਾ ਇੱਕੋ ਇੱਕ ਬੱਚਾ ਸਾਡਾ ਘਰ ਦਾ ਚਿਰਾਗ ਬੁੱਝ ਚੁੱਕਾ ਹੈ ਇਹਨਾਂ ਚਰਚਾਾਂ ਦੀ وجہ ਦੇ ਨਾਲ ਜਿਨ੍ਹਾਂ ਨੇ ਸਾਨੂੰ ਇੰਨਾ ਮਤਲਬ ਪ੍ਰੈਸ਼ਰ ਪਾਣਦੇ ਵੀ ਸਾਡਾ ਬੱਚਾ ਗਿਆ ਚਲਾ ਗਿਆ ਸਾਨੂੰ ਸਿਰਫ ਆਪਣੇ ਬੱਚੇ ਦੀ ਉਹ ਚਾਹੀਦਾ ਸਾਨੂੰ ਧੰਨਵਾਦ ਮੇਰਾ ਨਾਮ ਇਸਰ ਸਿੰਘ ਹੈ ਇਸਰ ਸਿੰਘ ਫੌਜੀ ਜੀ ਇਸ਼ਰ ਜੀ ਕਿਹੜੇ ਪਿੰਡ ਦੇ ਰਹਿਣ ਵਾਲੇ ਦਾ ਮਾਮਲਾ ਕੀ ਹੋਇਆ ਜੀ ਅਸੀਂ ਪਿੰਡ ਖੁਸਰਾਪੁਰ ਤੋਂ ਆ ਪਟਿਆਲਾ ਜ਼ਿਲ੍ਹੇ ਦੇ ਰਹਿਣ ਵਾਲੇ ਹਾਂ ਜੀ ਤੇ ਮਾਮਲਾ ਕੁਝ ਨਹੀਂ ਮੇਰਾ ਭਰਾ ਇੱਕ ਗਰੀਬ ਗਰੀਬ ਸਥਿਤੀ ਦਾ ਸੀ ਗਰੀਬ ਗਰੀਬ ਪਰਿਵਾਰ ਨਾਲ ਸੀ ਬਿਲਕੁਲ ਉਹਦੀ ਮਾੜੀ ਸਥਿਤੀ ਦੀ ਉਹਨੂੰ ਦੇਖ ਕੇ ਉਹਦੇ ਕੁਝ ਬੰਦਿਆਂ ਨੇ ਉਸਨੂੰ ਪਲਾ ਬਦਲਾ ਕੇ ਨਾਲ ਲਗਾਇਆ ਉਸਨੂੰ ਚਰਚ ਦੇ ਥਰੂ ਬੰਦੇ ਭੇਜ ਕੇ ਉਸਨੂੰ ਕੀਤਾ ਗਿਆ ਵੀ ਅਸੀਂ ਤੈਨੂੰ ਪੈਸੇ ਦੇਵਾਂਗੇ ਲਾਲਚ ਦੇਵਾਂਗੇ ਵੀ ਸਾਡੇ ਧਰਮ ਨੂੰ ਆਪਣਾ ਤੇ ਉਸਨੂੰ ਟੌਰਚਰ ਕੀਤਾ ਲਾਲਚ ਦੇ ਕੇ ਮਨਵਾਇਆ ਗਿਆ ਉਸਨੂੰ ਤੇ ਆਪਣੇ ਨਾਲ ਰਲایا ਗਿਆ ਉਸ ਨੂੰ ਦਾਲਚ ਦੇ ਕੇ ਤੇ ਉਸ ਤੋਂ ਬਾਅਦ ਇਹਨੂੰ ਚਰਚ ਨਾਲ ਜੁੜ ਗਿਆ ਜੀ ਉਹ ਕੁਝ ਟਾਈਮ ਲਈ ਇਹਨਾਂ ਨੂੰ ਥੋੜੇ ਬਹੁਤੇ ਪੈਸੇ ਦਿੱਤੇ ਗਏ ਨੇ ਉਹਨਾਂ ਛੋਟਾ ਮੋਟਾ ਆਪਣਾ ਘਰ-ਵਾਰ ਬਣਾਇਆ ਬਿਲਕੁਲ ਗਰੀਬ ਸਥਿਤੀ ਦੇ ਵਿੱਚ ਤੀਜੀਸ ਨਾਲ ਉਹਦਾ ਚਲੋ ਪਰਿਵਾਰ ਦਾ ਥੋੜਾ ਗੁਜ਼ਾਰਾ ਹੋਣ ਲੱਗਿਆ ਹਨਾ ਉਸ ਤੋਂ ਬਾਅਦ ਫਿਰ ਚਰਚ ਵਾਲੇ ਕਹਣ ਲੱਗੇ ਤੂੰ ਹਰ ਹਫ਼ਤੇ ਦੋ ਹਫ਼ਤੇ ਦੇ ਵਿੱਚ ਦੋ ਵਾਰ ਚਰਚਾ ਆਉਣਾ ਤੇ ਦਸਮਾ ਹਿੱਸਾ ਦੇਣਾ ਜੋ ਵੀ ਤੇਰੇ ਘਰ ਦੀ ਇਨਕਮ ਆ ਜਿੰਨੀ ਵੀ ਤੇਰੇ ਘਰ ਦੀ ਇਨਕਮ ਆ ਉਹਦੇ ਵਿੱਚ ਦਸਮਾ ਹਿੱਸਾ ਹਫ਼ਤੇ ਦੇ ਵਿੱਚ ਦੋ ਵਾਰ ਚਰਚ ਨੂੰ ਦੇਣਾ ਤੇ ਅੱਜ ਐਤਵਾਰ ਦੇ ਦੇਣਾ ਤੇ ਸਿੱਧੂ ਵਾਲਾ ਚ ਉੱਥੇ ਇਹ ਆਪਣੇ ਬੱਚਿਆਂ ਨੂੰ ਲੈ ਕੇ ਗਏ ਸੀ ਉੱਥੇ ਅਸੀਂ ਤਾਂ ਮੌਜੂਦ ਹੈ ਨਹੀਂ ਸੀ ਮੌਕੇ ਤੇ ਉੱਥੇ ਸੁਣਦੇ ਕਹਿੰਦੇ ਆ ਵੀ ਉੱਥੇ ਕੋਈ ਟਾਵਰ ਦੀ ਚੀਜ਼ ਗਿਰੀ ਆ ਉਹ ਚਰਚ ਦੀਣ ਗੈਲੀ ਆ ਜਦੋਂ ਇੰਨੀ ਸੰਗਤ ਉੱਥੇ ਜਾ ਰਹੀ ਆ ਚਲੋ ਧਰਮਕਸਤਾਨ ਤੇ ਜਾ ਰਹੇ ਨੇ ਮੰਨ ਰਹੇ ਨੇ ਉਹ ਚਰਚ ਦੀ ਜ਼ਿੰਮੇਵਾਰੀ ਬਣਦੀ ਆ ਉੱਥੇ ਕੋਈ ਸੁਵਿਧਾ ਹੋਵੇ ਹਨਾ ਜੀ ਤੇ ਤਾਂ ਕਿ ਗੱਲ ਨੂੰ ਕੋਈ ਐਕਸੀਡੈਂਟ ਨਾ ਹੋ ਸਕੇ ਉਹਨਾਂ ਦੀ ਉਹਨਾਂ ਗੈਲੀ ਕਾਰਨ ਸਾਡੇ ਬੱਚੇ ਦੀ ਡੈਥ ਹੋ ਗਈ ਜੀ ਬਾਈ ਜੀ ਤੁਸੀਂ ਕਹਿੰਦੇ ਹੋ ਲਾਲਚ ਦਿੱਤਾ ਜਾਂਦਾ ਕਿੰਨਾ ਵੱਕੀ ਵੱਲੋਂ ਲਾਲਚ ਦਿੱਤਾ ਜਾਂਦਾ ਇਹ ਚਰਚਲ ਵੱਲ ਚਰਚਲ ਵੱਲੋਂ ਜੀ ਕੋਣ ਨਾਮ ਨੂੰ ਪਤਾ ਨਾਮ ਉਹਨਾਂ ਦਾ ਹੀ ਮੈਂ ਭੁੱਲ ਗਈ ਜੀ ਤਕਰੀਬਨ ਉਹਨਾਂ ਦਾ ਨਾਮ ਗੁਰਿੰਦਰ ਮੱਖਾ ਜੀ ਉਹਨਾਂ ਦਾ ਗੁਰਿੰਦਰ ਮੱਖਾ ਜੀ ਉਹਨਾਂ ਦਾ ਤੇ ਗੁਰਿੰਦਰ ਮੱਖਾ ਨੂੰ ਨਾਮ ਆਈ ਉਹਨਾਂ ਦਾ ਉਹ ਉਹਨਾਂ ਦੇ ਵੱਲੋਂ ਬੰਦੇ ਭੇਜ ਕੇ ਸਾਡੇ ਪਰਿਵਾਰ ਨੂੰ ਵੀ ਟੌਰਚਰ ਕੀਤਾ ਜਾਂਦਾ ਤੇ ਲਾਲਚ ਦਿੱਤਾ ਜਾਂਦਾ ਵੀ ਤੁਸੀਂ ਸਾਡੇ ਵਿੱਚ ਆਓ ਅਸੀਂ ਤੁਹਾਨੂੰ ਥੋੜੇ ਬੋਤੇ ਪੈਸੇ ਦਵਾਂਗੇ ਸਾਡੇ ਚਾ ਧਰਮ ਨਾਲ ਜੁੜੋ ਜੋ ਵੀ ਤੁਹਾਨੂੰ ਸੁ ਪਿੱਛੇ ਜੀ ਇੱਕ ਮੇਰੇ ਮਾਮਾ ਜੀ ਦੇ ਬਟੇ ਦੀ ਡੈਥ ਹੋਈ ਆ ਉਹ ਗੁਰਸ ਅੰਮ੍ਰਿਤ ਅੰਮ੍ਰਿਤਧਾਰੀ ਨੇ ਸਾਰਾ ਪਰਿਵਾਰ ਉਹਨਾਂ ਨੂੰ ਵੀ ਲਾਲਚ ਦਿੱਤਾ ਗਿਆ ਕਹਿੰਦੇ ਅਸੀਂ ਤੁਹਾਡਾ ਘਰ ਬਣਾਵਾ ਕੇ ਦਵਾਂਗੇ ਤੁਸੀਂ ਅੱਜ ਵੀ ਜਾ ਕੇ ਦੇਖ ਸਕਦੇ ਜਿਸਰਨ ਦੀ ਇੱਟਾਂ ਦਾ ਮਕਾਨ ਬਣਿਆ ਹੋਇਆ ਪਿਛਲੇ 2.5 ਮਹੀਨੇ ਪਹਿਲਾਂ ਉਹਨਾਂ ਦੇ ਬਟੇ ਦੀ ਐਕਸੀਡੈਂਟ ਡੈਥ ਹੋਈ ਐ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਉਨਾਂ ਨੇ ਵੀ ਜਾ ਕੇ ਟੌਰਚਰ ਕੀਤਾ ਗਿਆ ਉਹਨਾਂ ਨੂੰ ਲਾਲਚ ਦਿੱਤਾ ਗਿਆ ਕਹਿੰਦੇ ਤੁਸੀਂ ਸਾਡੇ ਧਰਮ ਦੇ ਵਿੱਚ ਆਓ ਅਸੀਂ ਤੁਹਾਨੂੰ ਮਕਾਨ ਬਣਾ ਕੇ ਦੇਵਾਂਗੇ ਪਰ ਅੱਜ ਅੱਜ ਬੱਚੇ ਦੀ ਡੈਥ ਹੋ ਚੁੱਕੀ ਹੈ ਹਾਂਜੀ ਅੱਜ ਕੀ ਨਾਮ ਦੀ ਬੱਚੇ ਦਾ ਬੱਚੇ ਦਾ ਨਾਮ ਤੇ ਆ ਮਾਨ ਸਿੰਘ ਕਹਿੰਦੇ ਮਾਨ ਸਿੰਘ ਰਜਿੰਦਰ ਰਜਿੰਦਰ ਸਿੰਘ ਹਾਂਜੀ ਉਮਰ ਉਹਨਾਂ ਦੀ 16 ਸਾਲ ਨੂੰ ਮਰੀ ਜੀ ਇਕੱਠੇ ਹੋਏ ਨੇ ਪਰਿਵਾਰ ਕਸ਼ਟਾ ਹੋਇਆ ਮਾਪੇ ਉਹਦੇ ਕਹਿੰਦੇ ਉਧਰ ਨੇ ਕਹਿੰਦੇ ਨਹੀਂ ਮਾਂ ਤਾਂ ਉਹਦੀ ਮਾਂ ਤਾਂ ਹੋਸ਼ 'ਚ ਨਹੀਂ ਹੈ ਉਹਨਾਂ ਦੀ ਮਾਂ ਤਾਂ ਹੋਸ਼ 'ਚ ਨਹੀਂ ਹੈ ਬੱਚੇ ਦੇ ਡੈਡੀ ਉਹ ਕਿਸੇ ਉਹ ਕਿਸੇ ਕੰਮ ਗਏ ਹੋਏ ਸੀ ਰਜਿੰਦਰ ਗਏ ਹੋਣੇ ਸੀ ਕੰਮ ਉਹ ਕੱਲ੍ਹ ਦੇ ਗਏ ਹੋਣੇ ਕਿਸੇ ਕੰਮ ਕਰਨ ਗਏ ਸੀ ਹੁਣ ਮੰਗ ਜੀ ਕਰਦੇ ਹਾਂ ਮੰਗ ਅਸੀਂ ਇਨਸਾਫ ਚਾਹਨੀ ਸਾਫ ਚਾਹਲੀ ਜੀ ਅਸੀਂ ਆਪਣੇ ਅਸੀਂ ਅਸੀਂ ਇਹ ਚ ਸਰਾ 2 ਘੰਟੇ ਦੇ ਵਿੱਚ ਸਰ ਅੱਜ ਉੱਥੇ ਜਦੋਂ ਇਹ ਐਕਸੀਡੈਂਟ ਹੋਇਆ ਚਲੋ ਕੁਝ ਵੀ ਹੋਇਆ ਅਸੀਂ ਤਾਂ ਮੌਜੂਦ ਹੈ ਨਹੀਂ ਸੀ ਮੌਕੇ ਤੇ ਸਾਨੂੰ 2.5 3 ਘੰਟੇ ਬਾਅਦ ਹੀ ਤਲਾਸ਼ ਕੀਤਾ ਗਿਆ ਵੀ ਤੁਹਾਡੇ ਬੱਚੇ ਦੀ ਡੈਥ ਹੋ ਗਈ ਕਿ ਉਹਨਾਂ ਦੀ ਕੋਈ ਜ਼ਿੰਮੇਵਾਰੀਆਂ ਬਣਦੀ ਹੈਗੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਨਾ ਅਸੀਂ ਕੋਈ ਨੇੜੇ ਦੇ ਹਸਪਤਾਲ ਦੇ ਵਿੱਚ ਲੈ ਕੇ ਜਾਈਏ ਉਹਨਾਂ ਨੂੰ ਹੁਣ ਸਿੱਧੂ ਵਾਲਾ ਕਿਹੜਾ ਦੂਰ ਆ ਆਪਣੇ ਪਟਿਆਲੇ ਦੇ ਬੰਨੇ ਪਰਮੰਨੇ ਅਸਤ ਵਾਲ ਨਹੀਂ ਖਰਚਾ ਸੀ ਆਪ ਕਰਦੇ ਅਸੀਂ ਆਪਣਾ ਘਰ-ਬਾਰ ਵਿੱਚ ਕੇ ਆਪਣੇ ਬੱਚੇ ਦੀ ਜਾਨ ਪਚਾਉਂਦੇ ਠੀਕ ਹੈ ਜੇ ਸਾਨੂੰ ਅਟਾ ਟਾਈਮ ਦੱਸਦੇ ਸਾਨੂੰ 3 ਘੰਟੇ ਬਾਅਦ ਲਾਹ ਕਰ ਰਹੇ ਨੇ ਕਿ ਤੁਹਾਡੇ ਬੇਟ ਦੀ ਡੈਥ ਹੋ ਗਈ ਅਮਰਦੇ ਜਵਾਬ ਦੇ ਚੁੱਕੇ ਨੇ ਸਿਰਜਿੰਦਰ ਲੈ ਕੇ ਆ ਰਹੇ ਹਾਂ ਜਦੋਂ ਅਸੀਂ ਸਾਰ ਪਰਿਵਾਰ ਕੇ ਮੈਂਬਰ ਪਹੁੰਚਾ ਸਾਡਾ ਬੇਟ ਤਾਂ ਜਾ ਚੁੱਕਿਆ ਅਸੀਂ ਖੁਦ ਆਪਣੇ ਬੱਚੇ ਹਾਂਜੀ ਇਹ ਚਰਚ ਦੇ ਮੇਨ ਪਾਸਟਰ ਨੇ ਜਾਂ ਮੂਹਤਵਰ ਬੰਦੇ ਨੇ ਜਿਹੜੇ ਇਹਨਾਂ ਦੇ ਮੇਨ ਨਜ਼ਦੀਕ ਹੁੰਦੇ ਨੇ ਪਾਸਟਰਾਂ ਦੇ ਵੱਡੇ ਪਾਸਟਰਾਂ ਦੇ ਉਹ ਇਹ ਕਹਿੰਦੇ ਨੇ ਵੀ ਸਾਨੂੰ ਹਰ ਚੀਜ਼ ਹੁਣ ਤੋਂ ਪਹਿਲਾਂ 2 ਘੰਟੇ 2 ਦਿਨ ਇੱਕ ਦਿਨ 2 ਦਿਨ ਜਾਂ 2 ਘੰਟੇ ਪਹਿਲਾਂ ਸਾਨੂੰ ਚੀਜ਼ ਦਾ ਪਤਾ ਲੱਗ ਲੱਗ ਜਾਂਦਾ ਇਹਨਾਂ ਨੂੰ ਸਾਡੇ ਬੇਟੇ ਦੀ ਡੈਥ ਦਾ ਪਤਾ ਹੋਣਾ ਚਾਹੀਦਾ ਸੀ ਵੀ ਇਹਨਾਂ ਦੀ ਡੈਥ ਹੋਏਗੀ ਅਸੀਂ ਇਹ ਕਹਿੰਨੇ ਵੀ ਹਿੰਦੂਸਤਾਨ ਦਾ ਕੋਈ ਵੀ ਪਾਸਟਰ ਆ ਕੇ ਸਾਡੇ ਬੱਚੇ ਦੇ ਵਿੱਚ ਜਾਨ ਪਾਵੇ ਅਸੀਂ ਘਰ ਆਪਣੇ ਪਿੰਡ ਦੇ ਵਿੱਚੋਂ ਮੰਦਿਰ ਗੁਰਦੁਆਰੇ ਸਭ ਤੋੜ ਕੇ ਚਰਚ ਬਣਾਵਾਂਗੇ ਤੇ ਸਾਰਾ ਪਿੰਡ ਸਾਡਾ ਚਰਚ ਨੂੰ ਮੰਨੇਗਾ ਠੀਕ ਹੈ ਨਹੀਂ ਅਸੀਂ ਇਹ ਮੰਗ ਕਰਦੇ ਹਾਂ ਕੋਈ ਵੀ ਪਾਸਟਰ ਹਿੰਦੂਸਤਾਨ ਦਾ ਬਾਹਰਲੀ ਗੰਟੀ ਦਾ ਸਾਡੇ ਬੱਚੇ ਦੇ ਵਿੱਚ ਜਾਨ ਪਾ ਦੇ ਆ ਕੇ ਸਾਡੇ ਬੱਚੇ ਜਾਨ ਪਾ ਦੇ ਸਾਡਾ ਸਾਡਾ ਪਿੰਡ ਮੰਨਣ ਨੂੰ ਤਿਆਰ ਹੈ ਜੀ ਪਰਵਾਸੀ ਕਾਰਵਾਈ ਕੀ ਹੈ ਸਰ ਅਸੀਂ ਇਹ ਚੰਨੇ ਸਾਡੇ ਬੱਚੇ ਦੇ ਜਿਉਂਦਾ ਕਰਕੇ ਦੇਵੇ ਪਾਸਟਰ ਹਾਂ ਇਹਨਾਂ ਦਾ ਪਾਸਟਰ ਅਸੀਂ ਅਸੀਂ ਪੈਸਾ ਕੀ ਕਰਨਾ ਸਪੈਸਲ ਅਸੀਂ ਖੁਦ ਲਾ ਦਾਂਗੇ ਜੀ ਤੁਹਾਨੂੰ ਦੱਸਿਆ ਜਾਣਕਾਰੀ ਦਿੱਤੀ ਹੈ ਪੁਲਿਸ ਹਾਂ ਜੀ ਪੁਲਿਸ ਨੇ ਜਾਣਕਾਰੀ ਦੇ ਦਿੱਤੀ ਗਈ ਪੁਲਿਸ ਦੇਖੋ ਜੀ ਹੁਣ ਕਿਆ ਕਹਿੰਦੇ ਤੁਹਾਨੂੰ ਪਤਾ ਜੀ ਮੈਂ ਕਿ ਮੈਂ ਦਾ ਉਹ ਕਹਿੰਦੇ ਆਪਾਂ ਕਾਰਵਾਈ ਕਰਾਂਗੇ ਹੁਣ ਦੇਖੋ ਕਾਰਵਾਈ ਕਰਦੇ ਨੇ ਨਹੀਂ ਕਰਦੇ ਜੀ ਹੁਣ ਚਰਚੀ ਬੋਲੋ ਵੀ ਉਹਨੂੰ ਫੋਨ ਆ ਕਿੱਥੇ ਤੁਸੀਂ ਪ੍ਰੋਟੈਸਟ ਕਰੋਗੇ ਕੋਈ ਹੈ ਤਾਂ ਹਾਂ ਜੀ ਅੱਜ ਤਰ੍ਹਾਂ ਲਾਵਾਗੇ ਹਾਂ ਹਾਂ ਜੀ ਹਾਂ ਜੀ ਕਰਾਂਗੇ ਜੀ ਜੇਕਰ ਜੇਕਰ ਤੁਹਾਨੂੰ ਸਾਹਿਬ ਨਹੀਂ ਮਿਲਦਾ ਅਸੀਂ ਧਰਨਾ ਲਾਵਾਗੇ ਅ ਜੋ ਵੀ ਸਰ ਤੋਂ ਬਣਦੀ ਕਾਰਵਾਈ ਅਸੀਂ ਕਰਾਂਗੇ ਉਹ ਗੱਲ ਹੈ ਕਿ ਚਰਚ ਵਾਲੇ ਕਹਿੰਦੇ ਨੇ ਵੀ ਸਾਡੇ ਬੱਚੇ ਨੂੰ ਅਸੀਂ ਆਪਣੇ ਧਰਮ ਦੇ ਮੁਤਾਬਕ ਅਸੀਂ ਦਫਨਾਵਾਂਗੇ ਜਾਂ ਇਸਾਈ ਉਹਦੇ ਮੁਤਾਬਕ ਜੋ ਵੀ ਕਰ ਅਸੀਂ ਉਹ ਨਹੀਂ ਹੋਣ ਦੇਵਾਂਗੇ ਅਸੀਂ ਆਪਣੀ ਜਾਨ ਦੇ ਦਾਂਗੇ ਅਸੀਂ ਆਪਣੇ ਕਾਪੜੇ ਖੂਨ ਨੂੰ ਹੋਣ ਨਹੀਂ ਦਿੰਦੇ ਜੋ ਸਾਡੇ ਧਰਮ ਦੇ ਜੋ ਸਾਡੇ ਜੋ ਸਰ ਜੋ ਸਾਡੇ ਧਰਮ ਦੇ ਵਿੱਚ ਜੋ ਬੱਚਾ ਸਾਡਾ ਪੈਦਾ ਹੋਇਆ ਜੋ ਸਾਡੇ ਪੁਰਖਾਂ ਦੀ ਚੱਲਦੀ ਆ ਰਹੀ ਰੀਤੀ ਰਿਵਾਜ ਅਸੀਂ ਉਸ ਰੀਤੀ ਰਿਵਾਜ ਤੋਂ ਅਲੱਗ ਹੋ ਕੇ ਆਪਣੇ ਬੱਚੇ ਨੂੰ ਦਫਨਾਣ ਨਹੀਂ ਦੇਵਾਂਗੇ ਚਾਹੇ ਸਾਡੀ ਆਪਣੀ ਲਾਸ਼ ਦੇ ਉੱਪਰ ਦੀ ਨਿਕਲਣਾ ਪਵੇ ਇਹਨਾਂ ਨੂੰ ਇਹਨਾਂ ਤੇ ਜਿਹੜਾ ਮਰਜੀ ਪਾਸਟਰ ਆ ਜਾਵੇ ਹਿੰਦੁਸਤਾਨ ਦਾ